ਦਾ ਵੀ ਵੱਡਾ ਮਾਨ ਸਨਮਾਨ, ਸੌਰੀ, ਯੋਗਦਾਨ ਹੋਵੇਗਾ ਮੇਰੇ ਮਿੱਤਰੋ। ਆਓ ਜਸ਼ਨ ਦੀ ਪੈਂਦੀ ਹੋਈ ਰੇਡ, ਇੱਕ ਪਾਸੇ ਧਾਕੜ।
ਓਏ ਧੱਕਾ ਕਰ ਗਿਆ, ਧੱਕਾ ਕਰ ਗਿਆ, ਧੱਕਾ ਕਰ ਗਿਆ, ਗੋਗੜੀਆਂ ਵਾਲਾ ਹਿੱਕ ਤੇ ਦੀਵਾ ਬਾਲ ਗਿਆ।
ਇਹ ਗੋਗੜੀਆਂ ਵਾਲਾ ਧਾਕੜ ਹੈ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ।
ਦੁਨੀਆ ਦੀਵਾਨੀ ਵੱਡੇ ਵੀਰ ਦੀ। ਇੱਕ ਪਾਸੇ ਜਸ਼ਨ ਆਲਮਗੀਰੀ ਹੈ, ਉਹ ਸਾਹਮਣੇ ਵੇਖਦਾ ਕਬੱਡੀ ਪਾ ਰਿਹਾ ਬੌਪੁਰੀਆ ਹੁਸ਼ਿਆਰਾ, ਇਹ ਵੀ ਚੰਦਰਾ ਭਾਜੀਆਂ ਮੋੜ ਜਾਂਦਾ, ਇਹ ਵੀ ਹਿੱਕ ਤੇ ਬਰੋਟੇ ਲਾ ਜਾਂਦਾ, ਇਹ ਵੀ ਹਿੱਕ ਤੇ ਦੀਵੇ ਬਾਲ ਜਾਂਦਾ, ਇਹ ਵੱਖਰੀਆਂ ਗੱਲਾਂ ਕਰਵਾ ਜਾਂਦਾ, ਇਹ ਦੁਨੀਆ ਨਚਾ ਜਾਂਦਾ। ਓ
ਜਸ਼ਨ
1 ਲੱਖ ਤੇ 0.75 ਲੱਖ ਦੀ ਟੱਕਰ ਹੋਵੇਗੀ। ਬੈਸਟਾਂ ਦੇ ਲਈ ਮੋਟਰਸਾਈਕਲ। ਉਹ Jaggu ਦੀ ਟੱਕਰ ਪਿੱਕੇ ਨਾਲ ਪਈ ਹੋਈ ਹੈ, ਛਾਤਰ ਵਾਲਾ ਪਿੱਕਾ ਤੇ ਹਾਕਮ ਵਾਲੀਆ Jaggu.
ਲਓ, Jaggu ਦਾ ਇੱਕ ਜੱਫਾ ਹੋ ਗਿਆ। ਬੱਬੂ ਨਵੀਂ ਤੇ ਕਾਕੇ ਹੁਣਾਂ ਦਾ ਵੀ ਲੱਖ ਦਾ ਸਹਿਯੋਗ ਹੈ। ਗੁਲਜ਼ਾਰੀ ਬਾਈ ਕਹਿੰਦਾ ਵੀ ਆਹ ਮੈਚ ਦੇ ਜਿਹੜੇ ਸਾਰੇ ਪ੍ਰਾਈਜ਼ ਹੈ ਇਹਨਾਂ ਭਰਾਵਾਂ ਵੱਲੋਂ।
ਯਾਰ ਰੱਬਾ, ਸਾਹਮਣਾ ਦਾਣਾ ਸੋਨੂ ਬੋਪਰੀਆ, ਇਹ ਮਨਦੀਪ ਧੱਕੜਾ, ਇਹ ਹਰਿਆਣੇ ਦੇ ਗੋਗੜੀਆਂ ਪਿੰਡ ਤੋਂ ਆਇਆ ਹੋਇਆ। ਇਹ ਦੁਨੀਆ ਦੇ ਟੌਪ ਦੇ ਰੇਡਰਾਂ ਨੂੰ ਕਹਿ ਕਹਿ ਕੇ ਜੱਫੇ ਲਾ ਜਾਂਦਾ ਮੇਰੇ ਵੀਰਿਓ। ਇੱਕ ਪਾਸੇ
31,000, 31,000 ਦਾ ਮਸਲਾ ਹੈ।